ਹੈਲੋ ਮੰਮਾ ਜੀ, ਕੀ ਕਰ ਰਹੇ ਹੋ ਅੱਜ?
ਅੱਜ ਆਪਾਂ ਬਣਾ ਰਹੇ ਹਾਂ ਪਾਲਕ।
ਪਾਲਕ?
ਹਾਂ, ਉਹਦੇ ਨਾਲ ਤੇਰੀ ਫੇਵਰੇਟ।
ਓ, ਵਿਆਹ ਵਰਗੀ ਟਿੱਕੀ।
ਹਾਂ, ਤੇ ਆਓ ਜਿਹੜੇ ਜਿਹੜੇ ਭੈਣ ਭਰਾਵਾਂ ਨੇ ਖਾਣੀ ਆ ਵਿਆਹ ਵਰਗੀ ਟਿੱਕੀ, ਕਿਵੇਂ ਬਣਦੀ ਹੈ। ਦੇਖੋ, ਆਪਾਂ ਅਕਸਰ ਟਿੱਕੀਆਂ, ਆਲੂ ਟਿੱਕੀ ਬਣਾਉਣੀ ਆ, ਪਰ ਉਦਾਂ ਦੀ ਨਹੀਂ ਬਣਦੀ ਤੇ ਮੇਰੇ ਬੇਟੇ ਨੂੰ ਇਹ ਬਹੁਤ ਜ਼ਿਆਦਾ ਪਸੰਦ ਹੈ। ਇਹਦੇ ਵਾਸਤੇ ਸਭ ਤੋਂ ਪਹਿਲਾਂ ਆਪਾਂ ਕੀ ਲੈਤਾ ਹੈ? ਇੱਧਰ ਦਿਖਾਓ ਬੇਟਾ। ਸਭ ਤੋਂ ਪਹਿਲਾਂ ਆਪਾਂ ਨੇ ਲੈਤੇ ਨੇ ਥੋੜੇ ਜਿਹੇ ਆਪਣੇ ਜਿਹੜੇ ਦਲੇ ਹੋਏ ਚਨੇ ਹੁੰਦੇ ਨੇ ਉਹਨਾਂ ਨੂੰ, ਤੇ ਥੋੜੇ ਜਿਹੇ ਆਪਣੇ ਕਾਬਲੀ ਚਨੇ ਵੀ ਕਹਿੰਦੇ ਨੇ, ਵਾਈਟ ਚਨੇ, ਚਿੱਟੇ ਛੋਲੇ ਵੀ ਕਹਿੰਦੇ ਨੇ। ਇਹਨਾਂ ਨੂੰ ਆਪਾਂ ਨੇ ਉਬਾਲ ਲਿਆ ਥੋੜਾ ਜਿਹਾ ਨਮਕ ਪਾ ਕੇ। ਥੋੜਾ ਜਿਹਾ ਆਪਾਂ ਲਵਾਂਗੇ ਪਾਲਕ।
ਸੋ ਹੁਣ ਅੱਜ ਆਪਾਂ ਦੇਖਦੇ ਹਾਂ ਕਿ ਮੰਮਾ ਇਹਦੇ ਵਿੱਚ ਹੋਰ ਕੀ ਕੀ ਪਾਉਣਗੇ। ਸੋ ਤੁਹਾਨੂੰ ਵੀ ਦਿਖਾਉਣੇ ਆ। ਤਾਂ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਚਲੋ।
ਹਾਂਜੀ, ਸਭ ਤੋਂ ਪਹਿਲਾਂ ਆਪਾਂ ਨੇ ਲੈ ਲਏ ਚਨੇ। ਚਨਿਆਂ ਨੂੰ ਆਪਾਂ ਚੰਗੇ ਤਰੀਕੇ ਨਾਲ ਇਹਨਾਂ ਦਾ ਪਾਣੀ ਹੈ ਜਿਹੜਾ ਅਲੱਗ ਕੱਢ ਦਾਂਗੇ। ਤੇ ਹੁਣ ਆਪਾਂ ਇਹਦੇ ਵਿੱਚ ਅਗਲੀ ਚੀਜ਼ ਐਡ ਕਰਾਂਗੇ, ਉਹ ਹੈ ਪਾਲਕ। ਥੋੜਾ ਜਿਹਾ ਧਨੀਆ ਪਾ ਲਾਂਗੇ, ਥੋੜਾ ਜਿਹਾ ਪਾਲਕ ਪਾ ਲਾਂਗੇ ਤੇ ਪਾਲਕ ਨੂੰ ਆਪਣੇ ਇਸ ਤਰੀਕੇ ਨਾਲ ਬਰੀਕ ਬਰੀਕ ਕੱਟ ਲੈਣਾ ਤੇ ਚਨਿਆਂ ਨੂੰ ਆਪਾਂ ਬਾਅਦ ਚ ਥੋੜਾ ਜਿਹਾ ਨਾ ਮੈਸ਼ ਕਰਾਂਗੇ। ਤੇ ਹੁਣ ਆਪਾਂ ਆਲੂ ਨੂੰ ਉਹਨਾਂ ਨੂੰ ਛਿੱਲ ਲੈਣਾ। ਦੇਖੋ, ਅਕਸਰ ਹੁੰਦਾ ਹੈ ਕਿ ਵੀ ਹਾਂ ਗਲਵਸ ਪਾ ਕੇ ਐ ਕਰੋ, ਉਹ ਬੋ ਕਰੋ। ਦੇ ਵਿੱਚ ਹੈ ਨਾ ਮਾਂ ਖਾਣਾ ਬਣਾਉਂਦੀ ਹੈ ਤਾਂ ਉਹ ਇਸ ਤਰੀਕੇ ਨਾਲ ਹੀ ਬਣਾਉਂਦੀ ਹੈਗੀ। ਜਿਹੜੇ ਨਾ ਜ਼ਿਆਦਾ ਆਪਦੇ ਆਪ ਨੂੰ ਇੱਕ ਹੁੰਦੇ ਨੇ ਵੀ ਹਾਂ ਅਸੀਂ ਹਾਈਜੀਨਿਕ ਬਣ ਜਾਂਦਾ ਜੀ, ਅਸੀਂ ਇਦਾਂ ਗਲਵਸ ਪਾ ਕੇ ਬਣਾਇਆ ਕਰੋ ਖਾਣਾ, ਸਫਾਈ ਰੱਖਿਆ ਕਰੋ। ਦੇਖੋ, ਮਾਂ ਨੂੰ ਸਭ ਪਤਾ ਹੁੰਦਾ ਨਾ ਵੀ ਕਿੰਨੀ ਕੁ ਸਫਾਈ ਰੱਖਣੀ ਹੈ। ਜਿਹੜਾ ਬਾਹਰ ਜਾ ਕੇ ਭਈਆਂ ਦੇ ਹੱਥਾਂ ਦਾ ਬਣਿਆ ਹੋਇਆ ਖਾਂਦੇ ਹੋ, ਉਹਦੇ ਨਾਲੋਂ ਕਿਤੇ ਜ਼ਿਆਦਾ ਰੋਟੀ ਬਣਾਉਣੇ ਆਪਾਂ ਹੁਣ ਉਹਨੂੰ ਆਪਾਂ ਦਸਤਾਨੇ ਪਾ ਕੇ ਤਾਂ ਬਣਾ ਨਹੀਂ ਸਕਦੇ, ਉਹ ਵੀ ਹੱਥਾਂ ਨਾਲ ਹੀ ਆਟਾ ਗੁੰਨਦੇ ਆ ਨਾ। ਤਾਂ ਹੁਣ ਇਸ ਤਰੀਕੇ ਨਾਲ ਆਪਾਂ ਨੇ ਆਲੂ ਛਿੱਲ ਲੈਣੇ ਨੇ। ਜਿੰਨੇ ਕੁ ਤੁਸੀਂ ਬਣਾਉਣੇ ਚਾਹੁੰਦੇ ਹੋ ਉਨਾ ਕੁ ਤੁਸੀਂ ਬਣਾਓਗੇ। ਇਹ ਇੰਨੀ ਟੇਸਟੀ ਬਣੂਗੀ ਨਾ ਤਾਂ ਤੁਸੀਂ ਉਂਗਲਾਂ ਚੱਟਦੇ ਰਹਿ ਜਾਓਗੇ। ਇੱਕ ਵਾਰੀ ਜ਼ਰੂਰ ਇਸ ਤਰੀਕੇ ਨਾਲ ਬਣਾ ਕੇ ਦੇਖਣਾ।
ਇਹਦੇ ਵਿੱਚ ਪਾਲਕ ਦਾ ਕੀ ਕੰਮ ਹੈਗਾ?
ਇਹ ਪਾਲਕ ਹੈ ਨਾ ਜਿਹੜਾ ਵਿੱਚ ਇਹਦੇ ਵਿੱਚ ਕਰੰਚੀਪਣ ਹੁੰਦਾ ਹੈ। ਨਾਲੇ ਤਾਂ ਦੇਖੋ ਹਰੀਆਂ ਸਬਜ਼ੀਆਂ ਖਾਣੀਆਂ ਤਾਕਤ ਹੁੰਦੀ ਹੈ, ਬਹੁਤ ਜ਼ਰੂਰੀ ਨੇ, ਤੇ ਨਾਲੇ ਇਹਦੇ ਨਾਲ ਜਿਵੇਂ ਕੁਰਕੁਰੇ ਆਪਾਂ ਟਿੱਕੀ ਹੁੰਦੀ ਹੈ ਨਾ, ਉਹ ਜ਼ਿਆਦਾ ਕੋਈ ਪਕੌੜਿਆਂ ਦੇ ਵਿੱਚ ਪਾ ਲੈਂਦੇ ਆਪਾਂ, ਕਿੰਨੇ ਕੁਰਕੁਰੇ ਬਣਦੇ ਆ, ਉਹ ਟੇਸਟੀ ਬਣਦੇ, ਉਸੇ ਤਰੀਕੇ ਦੇ ਨਾਲ ਇਹਦਾ ਟੇਸਟ ਆਊਗਾ।
ਹਾਂਜੀ।
ਤੁਸੀਂ ਨਹੀਂ ਪਾਉਣਾ ਚਾਹੁੰਦੇ ਤਾਂ ਸਕਿਪ ਵੀ ਕਰ ਸਕਦੇ ਹੋ, ਪਰ ਪਾਉਂਗੇ ਤਾਂ ਬਹੁਤ ਜ਼ਿਆਦਾ ਵਧੀਆ ਬਣੂਗੀ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਥੋੜਾ ਜਿਹਾ ਕਣਕ ਦਾ ਆਟਾ ਹੈ ਨਾ। ਤੁਸੀਂ ਮੈਦਾ ਵੀ ਪਾ ਸਕਦੇ ਹੋ, ਪਰ ਮੈਦਾ ਸਰੀਰ ਲਈ ਹਾਨੀਕਾਰਕ ਹੈ, ਤਾਂ ਆਪਾਂ ਇਹਦੇ ਵਿੱਚ ਪਾਵਾਂਗੇ ਥੋੜਾ ਜਿਹਾ ਕਣਕ ਦਾ ਆਟਾ। ਸਿਰਫ ਤੁਸੀਂ ਦੇਖੋ ਇੰਨੇ ਦੇ ਵਿੱਚ ਆਪਣੇ ਦੋ ਸਪੂਨ ਕਣਕ ਦੇ ਆਟੇ ਦੇ ਪਾਏ ਨੇ। ਤੇ ਅਰਾਰੋਟ ਵੀ ਪਾ ਲੈਂਦੇ ਨੇ, ਦੇਖੋ ਉਹ ਵੀ ਸਿਹਤ ਲਈ ਇੰਨਾ ਠੀਕ ਨਹੀਂ ਹੁੰਦਾ, ਤਾਂ ਥੋੜਾ ਜਿਹਾ ਪਾਵਾਂਗੇ ਆਪਾਂ ਇਹਦੇ ਵਿੱਚ ਬੇਸਣ, ਸਿਰਫ ਇੰਨਾ ਕੁ ਕਿ ਆਪਾਂ ਇਹਨਾਂ ਦੀ ਚੰਗੇ ਤਰੀਕੇ ਨਾਲ ਆਪਣੀਆਂ ਇਹ ਟਿੱਕੀਆਂ ਬਣ ਜਾਣ। ਤੁਸੀਂ ਇਹਨਾਂ ਨੂੰ ਹੁਣ ਫਰਾਇਰ ਦੇ ਵਿੱਚ ਵੀ ਬਣਾ ਸਕਦੇ ਹੋ, ਮਾਈਕ੍ਰੋਵੇਵ ਦੇ ਓਵਨ ਦੇ ਵਿੱਚ ਵੀ ਬਣਾ ਸਕਦੇ ਹੋ, ਅਗਰ ਤੁਸੀਂ ਇਹਨਾਂ ਨੂੰ ਫਰਾਈ ਨਹੀਂ ਕਰਨਾ ਚਾਹੁੰਦੇ, ਪਰ ਫਰਾਈ ਕਰਕੇ ਹੀ ਵਧੀਆ ਬਣਦੀਆਂ ਨੇ। ਦੇਸੀ ਘਿਓ 'ਚ ਬਣਾ ਲਓ, ਸਰੋਂ ਦੇ ਤੇਲ 'ਚ ਬਣਾ ਲਓ, ਹਨਾ।
ਮੰਮਾ, ਤੁਸੀਂ ਕਹਿੰਦੇ ਹੁੰਦੇ ਨਾ ਵੀ ਰਿਫਾਈਨਡ ਆਇਲ ਨਹੀਂ ਵਰਤੀਦਾ ਹੁੰਦਾ, ਫਿਰ ਤੁਸੀਂ ਕੀ ਚ ਬਣਾਓਗੇ?
ਉਹ ਤਾਂ ਆਪਾਂ ਸਰੋਂ ਦਾ ਤੇਲ ਵਰਤਦੇ ਹਾਂ, ਤੁਹਾਨੂੰ ਪਤਾ ਹੀ ਹਰ ਇੱਕ ਚੀਜ਼ ਨਾਲ ਤਾਂ ਉਹਦੇ ਨਾਲ ਟੇਸਟੀ ਤੇ ਕਰੰਚੀ ਬਣਦੀ ਹੈ ਤੇ ਨਾਲੇ ਆਪਣੀ ਸਿਹਤ ਵਾਸਤੇ ਬਹੁਤ ਚੰਗਾ ਹੈ, ਕਿਉਂਕਿ ਸਰੋਂ ਦਾ ਤੇਲ ਪਹਿਲਾਂ ਬਜ਼ੁਰਗ ਕੋਈ ਵੀ ਇਦਾਂ ਦਾ ਆਇਲ ਨਹੀਂ ਖਾਂਦੇ ਸੀ।
ਹੂੰ
ਜਿਹੜਾ ਰਿਫਾਈਨਡ ਆਇਲ ਹੈ ਨਾ, ਇਹ ਬਹੁਤ ਜ਼ਿਆਦਾ ਹੀਟ ਤੇ ਗਰਮ ਕਰਕੇ ਬਣਦਾ, ਜਿਹੜਾ ਕਿ ਇਹਦੇ ਤੱਤ ਖਤਮ ਹੋ ਜਾਂਦੇ ਨੇ ਤੇ ਹਾਨੀਕਾਰਕ ਬਣ ਜਾਂਦਾ।
ਹੂੰ
ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਨਮਕ। ਇਹ ਵੀ ਆਪਣਾ ਡਲੀ ਵਾਲਾ ਨਮਕ, ਦੇਖੋ ਮੋਟਾ ਨਮਕ ਤੁਹਾਨੂੰ ਦਿਖ ਰਿਹਾ ਹੋਣਾ ਪੀਸਿਆ ਹੋਇਆ। ਵੈਸੇ ਆਪਾਂ ਸੇਂਧਾ ਨਮਕ ਵੀ ਯੂਜ਼ ਕਰਦੇ ਆ, ਪਰ ਅੱਜ ਮੈਂ ਇਹੀ ਪਾ ਲਿਆ। ਹੁਣ ਆਪਾਂ ਟੇਸਟ ਅਨੁਸਾਰ ਪਾਵਾਂਗੇ ਲਾਲ ਮਿਰਚ।
ਸੋ ਮੰਮੀ ਦਾ ਇਹ ਹੱਥ ਦੇ ਵਿੱਚ ਹੀ ਚੱਲਦਾ, ਤੁਸੀਂ ਆਪਦਾ ਦੇਖ ਕੇ ਪਾ ਲਿਓ।
ਤੁਸੀਂ ਆਪਣਾ ਹਾਂ ਟੇਸਟ ਅਨੁਸਾਰ ਪਾ ਲਿਓ, ਕਿਉਂਕਿ ਮੇਰੇ ਹੱਥ ਥੋੜਾ ਜਿਹਾ ਦੱਸ ਦਿੰਦੇ ਨੇ, ਕਿਉਂਕਿ ਆਦਤ ਹੈ ਮੈਨੂੰ ਸ਼ੁਰੂ ਤੋਂ ਹੀ ਇਦਾਂ। ਤਾਂ ਹੁਣ ਆਪਾਂ ਚੰਗੇ ਤਰੀਕੇ ਨਾਲ ਕਰ ਲਾਂਗੇ ਮਿਕਸ। ਤੇ ਗੁਰਸਿਮਰਨ ਦੇ ਮੂੰਹ ਦੇ ਵਿੱਚ ਆ ਰਿਹਾ ਪਾਣੀ, ਉਹ ਜੀਭਾਂ ਮਾਰ ਰਿਹਾ। ਹੁਣ ਆਪਾਂ ਇਹਨੂੰ ਚੰਗੇ ਤਰੀਕੇ ਨਾਲ ਮਿਕਸ ਕਰ ਲੈਣਾ। ਦੇਖੋ, ਇਹਦੇ ਵਿੱਚ ਤੁਸੀਂ ਚਾਟ ਮਸਾਲਾ ਪਾਉਣਾ ਚਾਹੁੰਦੇ ਹੋ, ਪਾ ਸਕਦੇ ਹੋ, ਅਦਰਵਾਈਜ਼ ਹਜੇ ਨਾ ਪਾਓ, ਆਪਾਂ ਟਿੱਕੀ ਦੇ ਉੱਪਰ ਪਾਵਾਂਗੇ। ਦੇਖੋ, ਹੁਣ ਚੰਗੇ ਤਰੀਕੇ ਨਾਲ ਆਪਾਂ ਇਹਨੂੰ ਮਿਕਸ ਕਰ ਲਾਂਗੇ। ਹੁਣ ਆਪਾਂ ਹੱਥ ਧੋ ਲਈਏ, ਹੱਥ ਧੋ ਕੇ ਫਿਰ ਆਪਾਂ ਇਹਨੇ ਬਣਾਉਣੇ ਆ ਟਿੱਕੀਆਂ। ਤੇ ਉਧਰ ਆਪਾਂ ਨੇ ਤੇਲ ਗਰਮ ਹੋਣ ਲਈ ਰੱਖਤਾ।
ਆ ਆਪਣਾ ਜਿਹੜਾ ਸਰੋਂ ਦਾ ਤੇਲ ਹੈ, ਉਹ ਗਰਮ ਹੋ ਰਿਹਾ ਹੈ।
ਹੁਣ ਆਪਣੇ ਹੱਥ ਚੰਗੇ ਤਰੀਕੇ ਨਾਲ ਧੋ ਲਏ ਨੇ। ਹੁਣ ਤੁਸੀਂ ਥੋੜਾ ਜਿਹਾ ਆਇਲ ਦਾ ਹੱਥ ਵੀ ਹਨਾ ਲਗਾ ਸਕਦੇ ਹੋ, ਨਹੀਂ ਤਾਂ ਫਿਰ ਆਪਾਂ ਏਡੇ ਏਡੀਆਂ ਕੁ ਛੋਟੀ ਛੋਟੀਆਂ, ਜਿਵੇਂ ਆਪਾਂ ਪੇੜਾ ਕਰਦੇ ਨਾ ਰੋਟੀ ਦਾ, ਉਸ ਤਰੀਕੇ ਦੇ ਇਦਾਂ ਲੋਈਆਂ ਬਣਾ ਲਓ। ਪਹਿਲਾਂ ਆਪਾਂ ਇਹਨੂੰ ਇੱਕ ਵਾਰੀ ਡੀਪ ਫਰਾਈ ਇਦਾਂ ਕਰਾਂਗੇ ਇਸ ਤਰੀਕੇ ਦੇ ਨਾਲ, ਜਾਂ ਫਿਰ ਤੁਸੀਂ ਚਪਟੀ ਬਣਾ ਕੇ ਇਸ ਤਰੀਕੇ ਨਾਲ ਵੀ ਕਰ ਸਕਦੇ ਹੋ। ਇਹ ਇਦਾਂ ਦੀ ਟਿੱਕੀ ਹੈ ਵੀ ਤੁਸੀਂ ਇਹਨੂੰ ਨਾ ਹਾਫ ਫਰਾਈ ਕਰਕੇ ਨਾ ਤੁਸੀਂ ਇਹਨੂੰ ਰੱਖ ਸਕਦੇ ਹੋ, ਜਿਵੇਂ ਕਿ ਪੇੜਾ ਬਣਾ ਲਿਆ ਆਪਾਂ ਨੇ ਇਸ ਤਰੀਕੇ ਨਾਲ। ਤਾਂ ਤੁਸੀਂ ਇਸ ਤਰੀਕੇ ਨਾਲ ਇਹਨੂੰ ਹਲਕੀ ਜਿਹੀ ਫਰਾਈ ਕਰ ਲਓ, ਤਾਂ ਤੁਸੀਂ ਇਹਨੂੰ ਸਟੋਰ ਕਰਕੇ ਰੱਖ ਸਕਦੇ ਹੋ ਘੱਟੋ ਘੱਟ ਦੋ ਤਿੰਨ ਦਿਨ ਲਈ, ਹਨਾ, ਕਿਉਂਕਿ ਸਰਦੀਆਂ ਨੇ ਹੁਣ। ਪਰ ਆਪਾਂ ਹੁਣੀ ਖਾਣੀਆਂ ਨੇ, ਆਪਾਂ ਇਹਨਾਂ ਨੂੰ ਨਹੀਂ ਰੱਖਾਂਗੇ। ਇਸ ਤਰੀਕੇ ਨਾਲ ਆਪਾਂ ਇਹਨਾਂ ਨੂੰ ਸਾਰੀਆਂ ਬਣਾ ਲੈਂਦੇ ਹਾਂ ਪਹਿਲਾਂ। ਦੇਖੋ, ਇਹਦੇ ਵਿੱਚ ਕਾਫੀ ਟਿੱਕੀਆਂ ਬਣ ਜਾਣਗੀਆਂ। ਨਾਲੇ ਤਾਂ ਤੁਸੀਂ ਦੇਖਿਆ ਹੀ ਹੈ ਵੀ ਹੁਣ ਇੱਕ ਬੱਚੀ ਦੀ ਡੈਥ ਹੋ ਗਈ ਹੈ, ਤੈਨੂੰ ਪਤਾ ਹੈ ਵੀ ਗਿਆਰਾਂ ਸਾਲ ਦੀ ਦੀ?
ਹਾਂਜੀ ਮੰਮਾ।
ਹਾਂ, ਉਹ ਬੇਟਾ ਫਾਸਟ ਫੂਡ ਖਾਂਦੀ ਸੀ ਬਾਹਰ ਦਾ, ਕਿਉਂਕਿ ਬਾਹਰ ਦਾ ਫਾਸਟ ਫੂਡ ਹੈ ਨਾ, ਉਹਦੇ ਵਿੱਚ ਬਹੁਤ ਕੈਮੀਕਲ ਪਾਏ ਜਾਂਦੇ ਆ।
ਹੂੰ।
ਮਾਵਾਂ ਨਾ ਬਹੁਤ ਅੱਜ ਕੱਲ, ਮੈਂ ਆਪਣੀਆਂ ਭੈਣਾਂ ਨੂੰ ਵੀ ਕਹੂੰਗੀ, ਆਪਾਂ ਨਾ ਕਿਚਨ ਛੱਡ ਕੇ ਮੋਬਾਈਲ ਤੇ ਹੋ ਗਿਆ, ਤਾਂ ਪਲੀਜ਼ ਸਾਰੀਆਂ ਮਾਵਾਂ ਜਿਹੜੀ ਕਿ ਆਪਣੀ ਅਸਲੀ ਕਮਾਈ ਹੈ ਨਾ, ਉਹਨੂੰ ਸਾਂਭੀਏ, ਆਪਣੇ ਬੱਚਿਆਂ ਵਾਸਤੇ ਕਿਚਨ ਦੇ ਵਿੱਚ ਚਲਿਆ ਕਰੀਏ। ਹਰ ਟਾਈਮ ਦੂਸਰੇ ਤੇ ਨਿਰਭਰ ਨਾ ਰਿਹਾ ਕਰੀਏ ਕਿ ਫੋਨ ਕਰੋ ਤੇ ਆਰਡਰ ਹੋ ਜਾਊਗਾ। ਇਸ ਤਰੀਕੇ ਨਾਲ ਤੁਸੀਂ ਇਹਨੂੰ ਬਣਾ ਲਓ ਜਿੰਨੀਆਂ ਵੀ ਆਪਣੀਆਂ ਹੈਗੀਆਂ ਨੇ। ਹਾਂਜੀ, ਹੁਣ ਆਪਾਂ ਇਹਨੂੰ ਪਹਿਲਾਂ ਹਲਕਾ ਜਿਹਾ ਫਰਾਈ ਕਰਾਂਗੇ। ਆਇਲ ਨੂੰ ਥੋੜ੍ਹਾ ਜਿਹਾ ਆਪਾਂ ਮੀਡੀਅਮ ਫਲੇਮ ਤੇ ਕਰ ਦਿੰਦੇ ਹਾਂ, ਕਿਉਂਕਿ ਜ਼ਿਆਦਾ ਹਾਈ ਫਲੇਮ ਤੇ ਫਿਰ ਉੱਪਰੋਂ ਪੱਕ ਜੂਗੀ ਤੇ ਵਿੱਚੋਂ ਕੱਚੀ ਰਹਿ ਜੂਗੀ।
ਦੇਖੋ, ਸਰੋਂ ਦੇ ਤੇਲ ਦੀ ਨਾ ਜਦੋਂ ਖੁਸ਼ਬੂ ਆਉਂਦੀ ਹੈ ਤੇ ਕਿੰਨੀ ਵਧੀਆ ਲੱਗਦੀ ਹੈ।
ਉਹ ਤਾਂ ਜ਼ਿਆਦਾ ਵੇਟ ਨਹੀਂ ਹੋ ਰਿਹਾ ਹੈਗਾ।
ਹੁਣ ਆਪਾਂ ਇਹਨੂੰ ਹਲਕਾ ਜਿਹਾ ਪਲਟ ਦਾਂਗੇ। ਫਿਰ ਆਪਾਂ ਇੱਕ ਵਾਰੀ ਬਾਹਰ ਕੱਢ ਕੇ ਇਹਨਾਂ ਨੂੰ ਅੱਗੇ ਕਿਵੇਂ ਫਰਾਈ ਕਰਾਂਗੇ, ਤੁਹਾਨੂੰ ਉਹ ਵੀ ਦਿਖਾਉਣੇ ਆ। ਤੇ ਟੇਸਟ ਤਾਂ ਤੁਹਾਨੂੰ ਇੱਕ ਵਾਰੀ ਬਣਾ ਕੇ ਖਾਣੀ ਪਊਗੀ, ਦੱਸ ਮੈਂ ਦਿੱਤੀ ਤੁਹਾਨੂੰ, ਬਹੁਤ ਈਜੀ ਤਰੀਕਾ ਹੈ। ਇਸ ਤਰੀਕੇ ਨਾਲ ਨਾ ਹਾਫ ਫਰਾਈ ਕਰਕੇ ਤੁਸੀਂ ਇਹਨੂੰ ਰੱਖ ਸਕਦੇ ਹੋ, ਚਾਹੇ ਤੁਸੀਂ ਚਾਰ ਦਿਨ ਰੱਖ ਲਓ, ਪੰਜ ਦਿਨ ਰੱਖ ਲਓ, ਪੈਕ ਕਰਕੇ ਕਿਸੇ ਵੀ ਚੀਜ਼ ਦੇ ਵਿੱਚ ਇਸ ਤਰੀਕੇ ਨਾਲ ਤੁਸੀਂ ਰੱਖ ਸਕਦੇ ਹੋ। ਜਦੋਂ ਵੀ ਮਨ ਕਰੇ ਇਹਨੂੰ ਹਲਕੇ ਜਿਹੇ ਹੱਥ ਨਾਲ ਦਬਾਓ ਤੇ ਤੁਸੀਂ ਖਾਓ। ਦੇਖੋ ਕਿੰਨਾ ਸੋਹਣਾ ਲੱਗ ਰਿਹਾ ਤੁਹਾਨੂੰ ਸਰੋਂ ਦੇ ਤੇਲ ਦੇ ਵਿੱਚ ਇਹ ਬਣਦਾ। ਜਦੋਂ ਆਪਾਂ ਕਿਸੇ ਢਾਬੇ, ਹੋਟਲ, ਰੈਸਟੋਰੈਂਟ ਦੇ ਵਿੱਚ ਖਾਂਦੇ ਆ ਨਾ, ਤਾਂ ਕਿੰਨਾ ਗੰਦਾ ਜਿਵੇਂ ਪੈਟਰੋਲ ਹੁੰਦਾ ਨਾ, ਉਸ ਤਰੀਕੇ ਦਾ ਆਇਲ ਹੁੰਦਾ। ਹਾਂਜੀ, ਆਪਾਂ ਨੇ ਹੁਣ ਇੱਕ ਵਾਰ ਇਹਨਾਂ ਨੂੰ ਇਦਾਂ ਫਰਾਈ ਕਰ ਲਿਆ। ਹੁਣ ਆਪਾਂ ਇਹਨੂੰ ਕੀ ਕਰਾਂਗੇ? ਹੁਣ ਆਪਾਂ ਹੱਥ ਦੇ ਉੱਪਰ ਰੱਖ ਕੇ ਹਲਕਾ ਜਿਹਾ ਇਹਨੂੰ ਪ੍ਰੈਸ ਕਰਾਂਗੇ, ਹਲਕਾ ਜਿਹਾ ਬਸ। ਇਹਨੂੰ ਹੁਣ ਤੁਸੀਂ ਤਵੇ ਤੇ ਵੀ ਫਰਾਈ ਕਰ ਸਕਦੇ ਹੋ ਜਾਂ ਜਿਵੇਂ ਆਇਲ ਦੇ ਵਿੱਚ ਸਿੱਧਾ ਤਰੀਕੇ ਨਾਲ ਇਦਾਂ ਛੱਡ ਕੇ ਹਨਾ, ਇਦਾਂ ਵੀ ਫਰਾਈ ਕਰ ਲਓ। ਇਹ ਤੁਹਾਡੀ ਆਪਣੀ ਇੱਛਾ ਹੈਗੀ, ਕਿਉਂਕਿ ਕਈ ਹੁੰਦੇ ਨੇ ਭੈਣ ਭਰਾ ਹਨਾ ਵੀ ਜ਼ਿਆਦਾ ਆਇਲ ਨਹੀਂ ਪਸੰਦ ਕਰਦੇ, ਤਾਂ ਤੁਸੀਂ ਇਹਨੂੰ ਹਲਕਾ ਜਿਹਾ ਤਵੇ ਦੇ ਉੱਪਰ ਦੇਸੀ ਘਿਓ ਜਾਂ ਸਰੋਂ ਦਾ ਤੇਲ ਪਾ ਕੇ ਕਰ ਸਕਦੇ ਹੋ, ਇਦਾਂ ਦਬਾ ਕੇ। ਇਹ ਬਿਲਕੁਲ ਟੁੱਟੇਗੀ ਨਹੀਂ, ਕਿਉਂਕਿ ਕਈ ਭੈਣ ਭਰਾਵਾਂ ਦੇ ਨਾ ਮੈਨੂੰ ਕਈ ਪਹਿਲਾਂ ਕਮੈਂਟ ਆਉਂਦੇ ਹੁੰਦੇ ਸੀ ਕਿ ਦੀਦੀ, ਜਦੋਂ ਅਸੀਂ ਬਣਾਉਣਾ ਨਾ ਬਿਖਰ ਜਾਂਦੀ ਹੈ, ਟੁੱਟ ਜਾਂਦੀ ਹੈ। ਉਹ ਤਾਂਹੀਓ ਟੁੱਟਦੀ ਹੈ ਜਦੋਂ ਆਪਾਂ ਪ੍ਰੋਪਰ ਉਹਦੇ ਵਿੱਚ ਮਟੀਰੀਅਲ ਹੈ ਜਿਹੜਾ ਨਹੀਂ ਪਾਉਂਦੇ। ਤੇ ਹੁਣ ਆਪਾਂ ਦਿਖਾ ਲੈਣਾ ਤੁਹਾਨੂੰ ਪਲੇਟਿੰਗ ਕਰਕੇ ਦੀ। ਹਾਂਜੀ, ਹੁਣ ਆਪਾਂ ਇਹਨੂੰ ਕਰਾਂਗੇ ਡੈਕੋਰੇਟ, ਸਜਾਵਾਂਗੇ ਸੁੰਦਰ ਸੁੰਦਰ। ਥੋੜਾ ਜਿਹਾ ਆਪਾਂ ਪਾਵਾਂਗੇ ਚੁਕੰਦਰ। ਉਸ ਤੋਂ ਅਗਲੀ ਚੀਜ਼ ਪਾਵਾਂਗੇ ਆਪਾਂ ਪਿਆਜ਼। ਹਾਂਜੀ, ਹੁਣ ਆਪਾਂ ਇਸ ਨੂੰ ਟੇਸਟੀ ਬਣਾਉਣ ਵਾਸਤੇ ਇਹਦੇ ਵਿੱਚ ਪਾ ਦਾਂਗੇ ਪਿਆਜ਼। ਪਿਆਜ਼ ਨੂੰ ਆਪਾਂ ਬਰੀਕ ਬਰੀਕ ਕਟਿੰਗ ਕਰਕੇ ਪਾ ਲਾਂਗੇ। ਤੇ ਮੈਂ ਚੁਕੰਦਰ ਛਿੱਲਿਆ ਸੀਗਾ, ਤਾਂ ਹੀ ਮੇਰੇ ਹੱਥ ਲਾਲ ਲਾਲ ਹੋਏ ਪਏ ਨੇ, ਕਿਉਂਕਿ ਮੈਂ ਬਹਾਨੇ ਦੇ ਨਾਲ ਬੱਚਿਆਂ ਨੂੰ ਹੈਲਦੀ ਚੀਜ਼ ਥੋੜ੍ਹੀ ਜਿਹੀ ਖਵਾ ਦਿੰਦੀ ਹਾਂ, ਕਿਉਂਕਿ ਫਿਰ ਟੇਸਟ ਦੇ ਵਿੱਚ ਉਹਨਾਂ ਨੂੰ ਹੈਲਦੀ ਦਾ ਪਤਾ ਨਹੀਂ ਲੱਗਦਾ ਹੈਗਾ, ਨਾਲੇ ਉਹਨਾਂ ਦੀ ਜਿਹੜੀ ਇਮਿਊਨਿਟੀ ਆ ਉਹ ਸਟਰੋਂਗ ਰਹਿੰਦੀ ਹੈ। ਤੇ ਇਸ ਤਰੀਕੇ ਨਾਲ ਆਪਾਂ ਇਹਨੂੰ ਸਜਾ ਦਾਂਗੇ ਚੰਗੇ ਤਰੀਕੇ ਨਾਲ, ਵਧੀਆ ਜਿਵੇਂ ਹਲਵਾਈ ਸਜਾ ਕੇ ਤੁਹਾਨੂੰ ਦਿੰਦੇ ਆ। ਇਸੇ ਚੀਜ਼ ਕਰਕੇ ਹੀ ਆਪਾਂ ਢਾਬਿਆਂ ਤੇ ਜਾਂਦੇ ਹਾਂ। ਇਹ ਆਪਣੀ ਗੁੜ ਇਮਲੀ ਦੀ ਚਟਨੀ, ਕਿਉਂਕਿ ਤੁਹਾਨੂੰ ਪਤਾ ਹੈ ਵੀ ਮੈਂ ਮੁੱਲ ਦਾ ਆਪਣੇ ਬੱਚਿਆਂ ਨੂੰ ਬਹੁਤ ਘੱਟ ਖਿਲਾਉਣੀ ਆ, ਪਰ ਵੈਸੇ ਕਦੇ-ਕਦੇ ਜਾ ਕੇ ਇਹ ਬਾਹਰ ਵਿਗੜ ਵੀ ਜਾਂਦੇ ਨੇ। ਤੇ ਹੁਣ ਆਪਾਂ ਪਾਵਾਂਗੇ ਦਹੀਂ। ਇਹ ਆਪਣੇ ਘਰ ਦੀ ਦਹੀਂ ਹੈ, ਬਿਲਕੁਲ ਆਪਣੀ ਮੈਲਟ ਕੀਤੀ ਹੋਈ ਹੈ। ਇਸ ਤਰੀਕੇ ਦੇ ਨਾਲ ਤੁਸੀਂ ਜ਼ਿਆਦਾ ਘੱਟ ਵੱਧ ਪਾ ਸਕਦੇ ਹੋ। ਜ਼ਿਆਦਾ ਚਾਟ ਮਸਾਲਾ ਜਿਸਕੇ ਬਿਨਾ ਹੈ ਪਤਾ ਨਹੀਂ ਕੀ, ਸਾਰਾ ਕੁਝ ਖਾਲੀ, ਸਾਰਾ ਕੁਝ ਖਾਲੀ ਆ ਬਸ।
ਕੰਮ ਅਧੂਰਾ।
ਤੇ ਹੁਣ ਆਪਾਂ ਇਹਨੂੰ ਕਰਾਂਗੇ ਇੰਜੋਏ। ਤੇ ਦੇਖੋ ਕਿਤਨੀ ਕਰੰਚੀ ਹੈ, ਇਹ ਬਹੁਤ ਟੇਸਟੀ ਬਣਦੀ ਆ। ਓਹੋ ਭੈਣੇ ਆ ਜਾ, ਮੈਂ ਚਾਕੂ ਹੀ ਲੈ ਲੈਣੀ ਆ, ਚੱਲ ਹੁਣ ਤਾਂ ਨਹੀਂ ਹੁੰਦੀ।
This is very very nice.
ਇਹ ਕਹਿੰਦੀ ਮੈਂ ਗੁਰਸਿਮਰਨ ਦੇ ਮੂੰਹ 'ਚ ਜਾਣਾ, ਕਹਿੰਦੀ ਮੰਮਾ ਦੇ ਮੂੰਹ 'ਚ ਨਹੀਂ ਜਾਣਾ।
ਆ।
ਹੂੰ ਯੰਮੀ, ਵੈਰੀ ਟੇਸਟੀ। ਤੇ ਇਹ ਆਪਣੀ ਟਿੱਕੀ ਤੁਹਾਨੂੰ ਕਿਵੇਂ ਦੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਇਸ ਤਰੀਕੇ ਦੀ ਟਿੱਕੀ ਬਣਾਉਣੀ ਹੋਵੇ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ।